ਮੈਂ ਮੰਮੀ ਕੱਪੜੇ ਸੁੱਕਣੇ ਪਾ ਦਿੰਦੀ ਹਾਂ।
ਬਸ ਮੈਂ ਕੋਈ ਨਹੀਂ ਪਾਤੇ ਕੱਪੜੇ ਤਾਂ, ਆਹ ਦੋ ਰਹਿ ਗਏ, ਮੈਂ ਪਾ ਦੂੰਗੀ। ਤੇ ਤੂੰ ਇਹਨਾਂ ਨੂੰ ਨਵਾ ਨਵੋ ਕੇ ਨਾਲੇ ਆਪ ਨਹਾ ਲਾ ਤੇ ਅੰਦਰ ਬਹਿ ਜਾ। ਹਾਂ, ਮੈਂ ਧੋ ਦੂੰਗੀ, ਕੋਈ ਨਹੀਂ, ਧੋ ਲੂੰਗੀ। ਮੇਰੀ ਗੱਲ ਸੁਣ ਪੁੱਤ। ਕੱਲ ਤੂੰ ਤਾਂ ਗੁੱਸਾ ਹੀ ਕਰ ਗਿਆ।
ਹਾਂ ਮਾਸੀ।
ਮੈਂ ਕੋਈ ਆਏ ਨਹੀਂ ਸੀ, ਮੈਨੂੰ ਮੇਰੀ ਆਤਮਾ ਵੀ ਦੁਖੀ ਹੈ। ਮੈਂ ਤਾਂ ਹੀ ਫਿਰ ਮੈਥੋਂ ਭਟਕਿਆ ਜਾਂਦਾ, ਬਲੱਡ ਵੱਧ ਜਾਂਦਾ, ਮੈਥੋਂ ਬੋਲਿਆ ਜਾਂਦਾ। ਤੈਨੂੰ ਆਪ ਨੂੰ ਤਾਂ ਪਤਾ, ਜਦੋਂ ਮੈਂ ਬੋਲ ਕੇ ਹਟਦੀ ਹਾਂ, ਮੁੜ ਕੇ ਮੈਂ ਮੰਜੇ ਤੇ ਪੈ ਜਾਂਦੀ ਹਾਂ।
ਉਹ ਮਾਸੀ ਵੀ ਜਿਹੜਾ ਜੱਸ ਹੈ ਤੇ ਮੈਂ, ਅਸੀਂ ਤੈਨੂੰ ਕੱਲ ਕਿੰਨਾ ਸਮਝਾਇਆ।
ਹੂੰ।
ਚੱਲ ਵੀ ਗੱਲ ਤਾਂ ਇਹ ਹੈ ਵੀ ਤੂੰ ਸਾਡੀ ਗੱਲ ਮੰਨ ਗਈ। ਉਹ ਕਮਲੀ ਨਾ ਮੰਨ, ਘਰ ਤੇਰਾ ਆਪਦਾ। ਬਾਈ ਨੇ ਤੈਨੂੰ ਜੱਸ ਨੇ ਕਿਹਾ ਵੀ ਗੁਰੂ ਘਰ ਜਾਇਆ ਕਰ, ਤੂੰ ਉਵੇਂ ਆਪਦਾ ਦਿਨ ਦਿਨ ਚੜ੍ਹਦੇ ਨਾਲ ਗੁਰੂ ਘਰ ਜਾਇਆ ਕਰ, ਅਰਦਾਸ ਕਰਿਆ ਕਰ, ਤੇਰੇ ਘਰ ਦਾ ਭਲਾ ਹੀ ਹੋਊ।
ਹੂੰ। ਜਾਇਆ ਕਰੂੰ। ਨਹੀਂ, ਹਜੇ ਤਾਂ ਮੈਂ ਆਏ ਆਣੀ ਆ ਵੀ ਚੱਲ ਸਤਯੁਗ ਦੀ ਜੰਮੀ ਐ, ਨਰਮ ਐ, ਮੈਥੋਂ ਕਹਾ ਕੇ ਚੁੱਪ ਕਰ ਜਾਂਦੀ ਐ।
ਹੋਰ।
ਆ ਲੋਕਾਂ ਦੀਆਂ ਬਹੂਆਂ ਦੇ ਐਡੀ ਐਡੀ ਲੁਤਰੋ ਲੱਗੀ ਵੀ ਆ, ਨਾਲੇ ਤਾਂ ਭੁੱਖਿਆਂ ਨੰਗਿਆਂ ਘਰਾਂ ਦੀਆਂ ਤੇ ਨਾਲੇ ਬੋਲਦੀਆਂ ਐਨਾ ਐਨਾ। ਮੈਂ ਤਾਂ ਨਾ ਤੇਥੋਂ ਮਾਫੀ ਮੰਗਣਾ ਚਾਹੁੰਦੀ ਸੀ।
ਮਾਫੀ? ਮੰਮੀ, ਇਹ ਕੀ ਕਰਨ ਲੱਗੇ ਹੋ?
ਨਾ ਪੁੱਤ, ਮੈਂ ਤਾਂ ਬਾਹਲੇ ਚਿਰ ਦੀ ਸੋਚਦੀ ਸੀ ਵੀ ਤੇਥੋਂ ਮਾਫੀ ਮੰਗਾਂ। ਮੈਂ ਮੈਂ ਬਹੁਤ ਅਤਿਆਚਾਰ ਕੀਤੇ ਤੇਰੇ ਤੇ।
ਮੰਮੀ, ਕਦੇ ਸੱਸਾਂ ਵੀ ਨੂੰਹਾਂ ਤੋਂ ਮਾਫੀ ਮੰਗਦੀਆਂ ਨੇ? ਗਏ ਸੀ।
ਮੰਡੀ। ਕਿੱਥੇ ਗਿਆ ਸੀ?
ਅੱਛਾ।
ਐਂ ਦੱਸੀ ਮੰਮਾ ਨੂੰ, ਕਿੱਥੇ ਗਏ ਸੀ ਪੁੱਤ ਆਪਾਂ?
ਉੱਧਰ ਹੀ
ਅਸੀਂ ਤਾਂ ਨਾ, ਮੈਂ ਤੈਨੂੰ ਆਂਗਣਵਾੜੀ ਚੋਂ ਜਾਂਦੀ ਜਾਂਦੀ ਮੰਡੀ ਲੈ ਗਈ।
ਅੱਛਾ।
ਮੈਂ ਆਖਿਆ, ਮੈਂ ਕਿਹਾ ਚੱਲ, ਮੈਂ ਕਿਹਾ ਇਹਨੇ ਕਿਹੜਾ ਤੰਗ ਕਰਨਾ, ਤੰਗ ਤਾਂ ਭੋਰਾ ਵੀ ਨਹੀਂ ਕਰਦੀ ਮੰਡੀ ਜਾ ਕੇ। ਰਮਨ, ਆ ਸੂਟ ਵੇਖ ਕੇ ਇਹੋ ਜਿਹਾ।
ਸੂਟ ਤਾਂ ਸੋਹਣਾ ਹੈ ਮੰਮੀ।
ਇੱਕ ਹੋਰ ਵੀ ਹੈ, ਇੱਕ ਕੀ ਹੈ, ਦੋ ਹੈ। ਹਾਂ, ਇੱਕ ਹੋਰ ਲਿਆਈ ਮੈਂ, ਦੇਖ ਕਾ ਲੈ ਲੈ।
ਸੋਹਣਾ ਪੁੱਤ, ਸੋਹਣਾ ਲੱਗਿਆ ਪੁੱਤ ਤੈਨੂੰ ਵੀ? ਹਾਂਜੀ ਮੰਮੀ, ਸੂਟ ਤਾਂ ਦੋਵੇਂ ਸੋਹਣੇ ਨੇ।
ਸੋਹਣੇ ਆ, ਪਸੰਦ ਆ ਨਾ ਤੇਰੇ?
ਪਰ ਮੰਮੀ, ਇੰਨਾ ਖਰਚਾ ਕਰਨ ਦੀ ਕੀ ਲੋੜ ਸੀ?
ਤੇ ਕਿਉਂ ਖਰਚਾ ਹੁਣ ਤੁਹਾਡੇ ਨਾਲੋਂ ਤਾਂ ਨਹੀਂ ਚੰਗਾ।
ਹਾਂ ਯਾਰ ਮਾਸੀ ਤਾਂ ਯਾਰ ਬਾਈ ਜੱਸ ਠੀਕ ਆ ਹੁਣ। ਦੋ ਕੁ ਮਹੀਨੇ ਤਾਂ ਬਹੁਤ ਔਖਾ ਸੀ, ਤੈਨੂੰ ਪਤਾ ਗੁਰਮੇਲ ਦੀ ਮੌਤ ਤੋਂ ਬਾਅਦ ਦਾਖਲ ਰੱਖੀ ਉੱਥੇ।
ਅੱਛਾ। ਚੱਲ ਬਾਈ, ਧੀ ਦੀ ਐਵੇਂ ਐਵੇਂ ਤਾਂ ਪਤਾ ਤਾਂ ਲੱਗਦਾ ਹੈ, ਪਰ ਕੁਝ ਟਾਈਮ ਪਾ ਕੇ ਲੱਗ ਜਾਂਦਾ ਹੈ।
ਹੂੰ। ਹਾਂ, ਇਹ ਤਾਂ ਗੱਲ ਹੈ ਯਾਰ।
ਹੂੰ, ਚੱਲ ਹੁਣ ਤਾਈ ਨੂੰ ਇਹੀ ਗੱਲ ਕਹੀਂ ਵੀ ਗੁਰੂ ਦੇ ਲੜ ਲੱਗੀ ਰਹਿ।
ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤ ਰੱਖੇ ਮਾਲਕਾ। ਸੱਚੇ ਪਾਤਸ਼ਾਹ ਤੰਦਰੁਸਤ ਰੱਖੇ। ਹੇ ਵਾਹਿਗੁਰੂ, ਤੰਦਰੁਸਤ ਰੱਖੀ ਮੇਰੇ ਮਾਲਕਾ, ਸੁੱਖ ਸ਼ਾਂਤੀ ਰੱਖੀ। ਹੇ ਵਾਹਿਗੁਰੂ, ਮੇਰੇ ਪਰਿਵਾਰ ਤੇ ਮਿਹਰ ਭਰਿਆ ਹੱਥ ਰੱਖੀ ਸੱਚੇ ਪਾਤਸ਼ਾਹ। ਹੇ ਸੱਚੇ ਪਾਤਸ਼ਾਹ, ਮੈਂ ਤਾਂ ਐਵੇਂ ਭਟਕਦੀ ਰਹੀ, ਆਪਦੀਆਂ ਪੋਤੀਆਂ ਨੂੰ ਬੁਰਾ ਭਲਾ ਕਹਿੰਦੀ ਰਹੀ, ਆਪਦੀ ਨੂੰਹ ਨੂੰ ਬੁਰਾ ਭਲਾ ਕਹਿੰਦੀ ਰਹੀ। ਹੇ ਵਾਹਿਗੁਰੂ, ਚੱਲ ਮੈਨੂੰ ਸਮੱਤ ਬਖਸ਼ੀ, ਲੇਟ ਹੀ ਬਖਸ਼ੀ, ਚੱਲ ਸਮੱਤ ਬਖਸ਼ੀ। ਹੇ ਪਰਮਾਤਮਾ, ਮੇਰੇ ਮੇਰੇ ਭਾਵੇਂ ਪੋਤਾ ਹੋਵੇ ਭਾਵੇਂ ਪੋਤੀ ਹੋਵੇ, ਬਸ ਉਹ ਤੇਰੇ ਘਰ ਦਾ ਜੀ ਹੈ। ਮੈਂ ਤਾਂ ਐਵੇਂ ਭਟਕਦੀ ਰਹੀ, ਗੁਰਦੁਆਰਾ ਮੇਰੇ ਘਰ ਦੇ ਕੋਲੇ ਸੀ ਤੇ ਮੈਂ ਐਵੇਂ ਪਖੰਡੀਆਂ ਕੋਲੇ ਤੁਰੀ ਫਿਰਦੀ ਰਹੀ।
ਹੇ ਪਰਮਾਤਮਾ, ਮੈਨੂੰ ਬਖਸ਼ਿਓ, ਮੇਰੀਆਂ ਗਲਤੀਆਂ ਤੇ ਪਰਦਾ ਪਾਇਓ। ਹੇ ਸੱਚੇ ਪਾਤਸ਼ਾਹ, ਤੁਸੀਂ ਹੈ ਜੋ ਕੁਛ ਕਰਨਾ ਹੈ। ਬਸ ਮੈਨੂੰ ਤੰਦਰੁਸਤੀ ਦਿਓ, ਮੇਰੇ ਪਰਿਵਾਰ ਨੂੰ ਤੰਦਰੁਸਤੀ ਦਿਓ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖੀ। ਮੈਂ ਤਾਂ ਐਵੇਂ ਭਟਕਦੀ ਰਹੀ, ਚੇਲਿਆਂ ਚਪੜਿਆਂ 'ਚ ਐਵੇਂ ਤੁਰੀ ਫਿਰਦੀ ਰਹੀ। ਜੋ ਕੁਛ ਹੈਗਾ ਤੇਰੇ ਦਰ ਤੋਂ ਹੀ ਮਿਲਣਾ ਵਾਹਿਗੁਰੂ। ਮੇਰੀਆਂ ਗਲਤੀਆਂ ਤੇ ਪਰਦਾ ਪਾਇਓ। ਮੇਰੀ ਨੂੰਹ ਨੂੰ, ਮੇਰੇ ਪੋਤੇ ਪੋਤੀਆਂ ਨੂੰ ਪੋਤੀਆਂ ਨੂੰ ਮੇਰੀਆਂ ਨੂੰ ਤੰਦਰੁਸਤੀ ਬਖਸ਼ਿਓ ਪਰਮਾਤਮਾ। ਤੂੰ ਹੀ ਹੈ ਜੋ ਕੁਛ ਕਰਨਾ ਹੈ ਸੱਚੇ ਪਾਤਸ਼ਾਹ, ਬਸ ਆਪਦੇ ਲੜ ਨਾਲ ਹੀ ਲਾਈ ਰੱਖਿਓ। ਵਾਹਿਗੁਰੂ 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 ਸੱਚੇ ਪਾਤਸ਼ਾਹ, ਹੇ ਵਾਹਿਗੁਰੂ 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 ਵਾਹਿਗੁਰੂ। ਲੈ ਦੱਸ, ਉਹੀ ਬਾਬਿਆਂ ਕੋਲੇ ਤੁਰੀ ਫਿਰਦੀ ਰਹੀ। ਆ ਗੁਰੂ ਘਰ ਜਾ ਕੇ ਦੇਖ ਲੈ ਕਿੰਨਾ ਸਕੂਨ ਮਿਲਦਾ ਹੈ, ਸ਼ਾਂਤੀ ਆ ਜਾਂਦੀ ਹੈ ਮਨ ਨੂੰ। ਦੇਖ ਲੈ, ਭਟਕਣਾ ਜਦੋਂ ਲੱਗੀ ਹੋਵੇ ਪਹਿਲਾਂ, ਆਹ ਵੇਖ ਲੈ ਗੁਰੂ ਘਰ ਜਾ ਕੇ ਤਾਂ ਆਰਾਮਦਾਰੀ ਆ ਜਾਂਦੀ ਹੈ, ਨਾਲੇ ਆਪਦਾ ਸਰੀਰ ਹੌਲਾ ਫੁੱਲ ਵਰਗਾ ਹੋ ਜਾਂਦਾ ਹੈ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਆਈ ਆਪਦੇ ਚਰਨਾਂ ਨਾਲ ਲਾਈ ਰੱਖੀ ਵਾਹਿਗੁਰੂ ਸੱਚੇ ਪਾਤਸ਼ਾਹ।
ਆ ਮੰਮੀ, ਸਮੋਸੇ ਮੰਗਾਏ ਸੀ ਮੈਂ, ਆ ਲਓ, ਆ ਜਾਓ।
ਅੱਛਾ, ਮੰਗਾਏ ਸੀ, ਚੱਲ ਕੋਈ ਨਹੀਂ, ਖਾ ਲਾ ਤੂੰ, ਖਾ ਲਾ, ਕੋਈ ਨਹੀਂ ਪੁੱਤ।
ਖਾ ਲਓ।
ਆ ਸੂਤ ਹੋ ਕੇ ਬਹਿ ਜਾ ਤਾਂ, ਖਾ ਲਾ, ਕੋਈ ਨਹੀਂ, ਤੂੰ ਖਾ ਲਾ। ਤੂੰ ਖਾ ਖੂ ਲਿਆ ਕਰ ਚੱਜ ਨਾਲ, ਨਾਲੇ ਗਰਮੀ 'ਚ ਨਾ ਬਾਹਲਾ ਫਿਰਿਆ ਕਰ ਪੁੱਤ।
ਕੋਈ ਨਹੀਂ।
ਹੂੰ ਬਾਹਲੀ ਗਰਮੀ 'ਚ ਨਾ ਜਾਇਆ ਕਰ। ਮੈਂ ਨਾ ਕੱਲ ਨੂੰ ਮੰਡੀ ਜਾਊਂਗੀ ਤੇ ਫਲ ਫਰੂਟ ਲਿਆ ਕੇ ਦੇਊਂਗੀ ਤੈਨੂੰ, ਚੰਗਾ? ਆਪਦਾ ਧਿਆਨ ਰੱਖਿਆ ਕਰ ਆਪਦੀ ਸਿਹਤ ਦਾ। ਖਾ ਲਾ ਖਾ ਲਾ ਖਾ ਲਾ, ਤੂੰ ਖਾ ਲਾ, ਖਾ ਲਾ, ਮੈਂ ਆਪੇ ਖਾ ਲਊ, ਖਾ ਲਾ। ਫਲ ਫਰੂਟ ਵਾਧੂ ਖਾਇਆ ਕਰ ਤੇ ਨਾਲੇ ਬਾਹਲਾ ਗਰਮੀ 'ਚ ਨਾ ਕਰਿਆ ਕਰ, ਜਿੰਨਾ ਕੁ ਕੰਮ ਹੁੰਦਾ ਕਰ ਲਿਆ ਕਰ, ਕੁਛ ਮੈਂ ਕਰ ਲਿਆ ਕਰੂੰਗੀ ਹੌਲੀ ਹੌਲੀ ਕਰਕੇ। ਬਾਹਲਾ ਗਰਮੀ 'ਚ ਤੁਰਨਾ ਨਹੀਂ, ਠੀਕ ਹੈ?
ਠੀਕ ਹੈ।
ਆਪਦਾ ਆਰਾਮਦਾਰੀ ਕਰਿਆ ਕਰ ਮਾੜੀ ਮੋਟੀ, ਨਾਲੇ ਬੱਚਾ ਵਧੀਆ ਰਹਿੰਦਾ। ਚ ਧਿਆਨ ਰੱਖੇ। ਅੱਗੇ ਅਸੀਂ ਕਿਹੜਾ ਖਾਂਦੇ ਸੀਗੇ, ਅਸੀਂ ਕੀ ਦਵਾਈਆਂ ਬੂਟੀਆਂ ਖਾਂਦੇ, ਅਸੀਂ ਤਾਂ ਖਾਣ ਪੀਣ ਤੇ ਧਿਆਨ ਰੱਖਦੇ ਸੀ। ਚੰਗਾ।
ਚਲੋ, ਜਿਵੇਂ ਮੰਮੀ ਤੁਸੀਂ ਕਹਿੰਦੇ ਹੋ ਉਵੇਂ ਕਰ ਲੂੰਗੀ।
ਹਾਂ, ਮੈਂ ਖਾ ਲਾ।
ਤੁਸੀਂ ਖਾਓ ਮੰਮੀ।
ਖਾ ਲਾ, ਖਾ ਲਾ ਪੁੱਤ, ਤੂੰ ਵੀ ਖਾ ਲਾ, ਖਾ ਲਾ, ਖਾ ਲਾ, ਚੱਕ ਲਾ, ਖਾ।
ਪੈਰੀ ਪੈਣਾ ਮਾਸੀ।
ਅੱਛਾ।
ਹੋਰ ਤਕੜੀਆਂ?
ਹਾਂ ਠੀਕ ਹੈ, ਤੂੰ ਦੱਸ ਕਿਵੇਂ, ਠੀਕ ਹੈ?
ਵਧੀਆ ਵਧੀਆ ਮਾਸੀ।
ਠੀਕ ਹੈ ਸਾਰੇ ਘਰੇ?
ਤੇ ਭੈਣ ਕਿੱਥੇ ਮਾਸੀ? ਮਾਸੀ ਰਮਨ ਕਿੱਥੇ ਆ ਗਈ, ਦਿਸਦੀ ਨਹੀਂ।
ਆ ਅੰਦਰ ਹੀ ਕੰਮ ਕਰੀ ਜਾਂਦੀ ਸੀਗੀ, ਅੰਦਰ ਹੀ ਹੋਊਗੀ।
ਚਲੋ ਬੁਲਾਓ ਫਿਰ ਉਹਨੂੰ।
ਕਿਉਂ, ਕਿਵੇਂ ਸੀ?
ਉਹ ਮੰਮੀ ਨੇ ਕਿਹਾ ਸੀ, ਕਹਿੰਦੀ ਵੀ ਮਹੀਨਾ ਕੁ ਨੂੰ ਕਿਰਾਂ ਆਪਾਂ ਇੱਥੇ ਹੀ ਲਿਆ ਕਹਿੰਦੀ।
ਨਾ ਬਿੱਲਿਆ, ਅਸੀਂ ਨਹੀਂ, ਮੈਂ ਨਹੀਂ ਤੋਰਦੀ ਤੋਰਦੀ। ਮੈਂ ਤਾਂ ਹੁਣ ਆਈ ਹਾਂ ਹਜੇ, ਦੋ ਹਜ਼ਾਰ ਰੁਪਏ ਦਵਾਈ ਦਾ ਦਵਾ ਕੇ, ਛੇ ਗ੍ਰਾਮ ਤਾਂ ਉਹ ਚ ਖੂਨ ਹੈ। ਮੈਂ ਆਈ ਕਿਸੇ ਜੋਗਰੇ ਕਰਦੀ ਹੈਗੀ? ਮੈਂ ਨਹੀਂ ਤੋਰਦੀ। ਗੁੱਸੇ ਰਹੋ, ਰਾਜੀ ਰਹੋ।
ਕੋਈ ਨਾ ਮਾਸੀ, ਅਸੀਂ ਉੱਥੇ ਕਰ ਆਲਾਂਗੇ ਇਲਾਜ ਲੂਜ, ਨਾਲੇ ਫਲ ਫਰੂਟ ਵਧੀਆ ਖਵਾ ਦਿਆ ਕਰਾਂਗੇ, ਸਾਂਭ ਲਾਂਗੇ ਮਹੀਨਾ।
ਤੇ ਜਦੋਂ ਬਿੱਲਿਆ ਇਲਾਜ ਕਰਾਉਣਾ ਸੀ ਉਹ ਤਾਂ ਤੁਸੀਂ ਕਿਸੇ ਨੇ ਬੱਤੀ ਨਹੀਂ ਵਾਹੀ, ਤੇ ਹੁਣ ਅੱਜ ਤੁਸੀਂ ਇਹਨੂੰ ਲੈਣ ਆ ਗਏ। ਮੈਂ ਨਹੀਂ ਜਾਣ ਜੂਣ ਦਿੰਦੀ। ਮਸਾਂ ਤਾਂ ਮੈਂ ਉਹਦੀ ਧਿਆਨ ਰੱਖਣ ਲੱਗੀ ਹਾਂ, ਮੈਂ ਤਾਂ ਜਾਣ ਨਹੀਂ ਦੇਣਾ ਉਹਨੂੰ।
ਰਮਨ ਉਰੇ ਆ। ਸਤਿ ਸ਼੍ਰੀ ਅਕਾਲ ਭੈਣੇ।
ਸਤਿ ਸ਼੍ਰੀ ਅਕਾਲ ਵੀਰੇ।
ਤੇ ਚੱਲ ਪਾ ਕੱਪੜੇ ਫਿਰ ਚੱਲੀਏ ਆਪਾਂ।
ਲੈ ਦੇਖ ਲਾ, ਪਾ ਕੱਪੜੇ। ਕਿਉਂ, ਕੀ ਗੱਲ ਆਏ ਕੱਪੜੇ ਪਾ ਕੇ ਤੇਰੇ ਨਾਲ ਰਮਨ ਤੁਰ ਜੂਗੀ?
ਤੇ ਮਾਸੀ ਜਾਣਾ ਤਾਂ ਹੈਗਾ, ਹੁਣ ਮਹੀਨਾ ਉੱਥੇ ਲਾ ਆਊਗੀ, ਫੇਰ ਕੀ ਹੁੰਦਾ।
ਨਹੀਂ ਨਹੀਂ ਨਹੀਂ, ਜਦੋਂ ਹੁਣ ਤਿੱਕਰ ਨਹੀਂ ਤੁਸੀਂ ਇਹਦੀ ਬਾਤ ਪੁੱਛੀ ਤੇ ਹੁਣ ਕਾਸ ਨੂੰ ਪੁੱਛਦਾ ਹੈ? ਮੈਂ ਤਾਂ ਇਹ ਕਹਿਣੀ ਆ ਵੀ ਇਹਨੂੰ ਪੁੱਛ ਲੈਣ ਵੀ ਜਾਵੜੂਗੀ ਇਹ, ਪੁੱਛ ਲੈ।
ਚੱਲ ਰਮਨ ਚੱਲੀਏ।
ਵੀਰੇ, ਮੈਂ ਮੰਮੀ ਤੋਂ ਪਿੱਛੇ ਬਿਨਾਂ ਕਿਤੇ ਨਹੀਂ ਜਾ ਸਕਦੀ।
ਲੈ ਲੈ ਜਾ।
ਮੰਮੀ ਬੈਠੇ ਨੇ, ਮੰਮੀ ਨਾਲ ਗੱਲ ਕਰੋ।
ਹਾਂ।
ਮੰਮੀ ਨਾਲ ਕੀ ਗੱਲ ਕਰਨੀ ਆ, ਤੂੰ ਜਾਣਾ ਨਹੀਂ ਹੁਣ ਪਿੰਡ ਫਿਰ?
ਜਿਵੇਂ ਮੰਮੀ ਕਹਿਣਗੇ ਮੈਂ ਉਵੇਂ ਹੀ ਕਰ ਲੂੰਗੀ।
ਨਹੀਂ, ਅਸੀਂ ਤਾਂ ਵਿਲਿਆ ਤੋਰਦੇ ਨਹੀਂ। ਮੈਂ ਤਾਂ ਇਹਨੂੰ ਵੇਖ ਲੈ ਅੱਠਾਂ ਦੇ ਅੱਠਾਂ ਦਿਨਾਂ ਤੋਂ ਚੈੱਕ ਕਰਾ ਕੇ ਲਿਆਉਣੀ ਹੈ, ਅੱਠਾਂ ਦੇ ਅੱਠਾਂ ਦਿਨਾਂ ਤੋਂ ਦਵਾਈ ਦਵਾ ਕੇ ਲਿਆਉਣੀ ਹੈ। ਤੂੰ ਨਾਲੇ ਕੋਈ ਹੋਰ ਕੋਈ ਗਰਜ ਕਰ ਲੂਗਾ ਇੰਨੀ, ਮੈਨੂੰ ਪਤਾ ਹੀ ਹੈ, ਮੈਂ ਜਾਣਦੀ ਹੀ ਹਾਂ ਸੋਨੂੰ, ਤੁਸੀਂ ਕਾਹਦੇ ਮਾਰੇ ਫਿਰਦੇ ਹੋ। ਇਹ ਨਹੀਂ ਜਾਂਦੀ ਉੱਥੇ।
ਰਮਨ ਫਿਰ ਤੂੰ ਜਾਣਾ ਨਹੀਂ ਹੁਣ?
ਨਹੀਂ ਵੀਰੇ, ਮੈਂ ਕੰਮ ਕਰ ਲਾਂ, ਤੁਸੀਂ ਗੱਲਾਂ ਕਰੋ।
ਨਾ ਉਹਨੂੰ ਕੀ ਪੁੱਛਦਾ? ਤੈਨੂੰ ਮੈਂ ਜਦੋਂ ਜਵਾਬ ਦੇਤਾ, ਮੈਂ ਬੈਠੀ ਆ ਮੂਹਰੇ ਚੁੱਲ੍ਹੇ ਤੇ, ਕਿ ਉਹ ਜ਼ਿਆਦੇ ਵੱਡੀ ਹੈ ਮੈਥੋਂ? ਜਦੋਂ ਤੈਨੂੰ ਮੈਂ ਹੀ ਕਹਤਾ ਵੀ ਮੈਂ ਨਹੀਂ ਜਾਣ ਦਿੰਦੀ, ਤੇ ਤੂੰ ਕੌਣ ਉਹਨਾਂ ਨੂੰ ਲੈ ਕੇ ਜਾਣ ਵਾਲਾ? ਤੂੰ ਟੁੱਟੇ ਛਿੱਤਰ ਵਾਂਗੀ ਵਾਜਾ ਜਾਨਾ ਕਿ ਚੱਲ ਰਮਣ ਪਾਲਾ ਲੀੜੇ, ਲੈ ਦੱਸ ਆਏ ਰਮਣ ਲੀੜੇ ਪਾਲੂਗੀ ਹੈ? ਮੈਨੂੰ ਸਭ ਪਤਾ ਤੁਸੀਂ ਕਾਹਦੇ ਮਾਰੇ ਫਿਰਦੇ ਆ।
ਕਾਹਦੇ ਮਾਰੇ ਫਿਰਦੇ ਮਾਸੀ, ਦੱਸ ਫਿਰ।
ਆ ਜਿਹੜਾ ਕਿੱਲਾ ਜ਼ਮੀਨ ਦਾ ਆਉਂਦਾ, ਤੁਹਾਨੂੰ ਆਇਆ ਵੀ ਬਰਿਆ ਕੇ ਲੈ ਜਾਂਗੇ ਤੇ ਨਾ ਕਰਾ ਲਾਂਗੇ, ਆਏ ਨਹੀਂ ਨਾ ਕਰਾਉਂਦੇ।
ਤੇ ਉਹ ਤਾਂ ਸਾਡਾ ਹੀ ਆ, ਉਹ ਤਾਂ ਸਾਡਾ ਹੀ ਆ।
ਕਿਉਂ ਤੁਹਾਡਾ ਕਾਹਦਾ? ਗੱਲ ਸੁਣ ਲੈ, ਉਹ ਕਿੱਲਾ ਜ਼ਮੀਨ ਦਾ ਸਾਨੂੰ ਭਾਵੇਂ ਗੁਰਦੁਆਰੇ ਨੂੰ ਦਾਨ ਕਰਨਾ ਪੈ ਜੇ, ਪਰ ਅਸੀਂ ਤੁਹਾਨੂੰ ਨਹੀਂ ਦਿੰਦੇ।
ਹਾਂ,
ਉਹ ਮੈਥੋਂ ਅੱਜ ਕਹਾਲਾ ਭਾਵੇਂ ਕੱਲ ਨੂੰ ਕਹਾਲੇ, ਉਹ ਨਹੀਂ ਅਸੀਂ ਦੇਣਾ।
ਉਹ ਤਾਂ ਸਾਡਾ ਹੀ ਆ ਮਾਸੀ, ਉਹ ਤਾਂ ਤੁਸੀਂ ਚਿੰਤਾ ਹੀ ਨਾ ਕਰੋ।
ਮਸ ਬਸ ਉਹ ਲੈ ਲਿਆ ਤੁਸੀਂ, ਕੋਈ ਨਹੀਂ ਕੋਈ ਨਹੀਂ, ਮੈਨੂੰ ਸਭ ਪਤਾ ਹੈ, ਦੇਤਾ ਤੁਹਾਨੂੰ ਉਹ। ਉਹਦੇ ਮਾਰੇ ਤਾਂ ਤਰਲੇ ਭਰਦੇ ਫਿਰਦੇ ਆ। ਆ ਜਾ ਰਮਨ, ਅੱਗੇ ਤਾਂ ਰਮਨ ਦੀ ਕਦੇ ਬਾਤ ਨਹੀਂ ਪੁੱਛੀ ਕਿਸੇ ਨੇ, ਅੱਜ ਅਖੇ ਰਮਨ ਆ ਜਾ। ਅੱਜ ਰਮਨ ਕਿਵੇਂ ਵਗ ਜੂਗੀ? ਮੈਂ ਤਾਂ ਉਹਦੇ ਮਣੀ ਦੇ ਬੈਠੇ ਤੋਂ ਚੁੱਪ ਕਰ ਗਈ ਸੀ। ਮਣੀ ਆਂਦਾ ਸੀ ਮਾਸੀ ਵੀ ਇੰਨਾ ਨਾ ਤੂੰ ਬੋਲ ਇਹਨਾਂ ਨੂੰ, ਪਰ ਮੈਨੂੰ ਪਤਾ ਵੀ ਤੁਸੀਂ ਇਸੇ ਕਰਤੂਤ ਦੇ ਮਾਲਕ ਐ। ਜੇ ਤੁਸੀਂ ਚੱਜ ਦੇ ਹੋਵੋ ਤਾਂ ਮੈਨੂੰ ਕੀ ਲੋੜ ਸੀ ਇਹੋ ਕਰਨ ਦੀ? ਮੈਨੂੰ ਵੀ ਐ ਹੁੰਦਾ ਵੀ ਮੇਰੀ ਨੂੰਹ ਦੇ ਪੇਕੇ ਹੈਗੇ ਐ। ਤੁਸੀਂ ਤਾਂ ਲਾਲਚਾਂ ਨੂੰ ਤੁਰੇ ਫਿਰਦੇ ਆ। ਮੈਂ ਜਾਣਦੀ ਹਾਂ, ਨਾਲੇ ਮੈਂ ਤੇਰੀ ਮਾਂ ਨੂੰ ਜਾਣਦੀ ਹਾਂ, ਸਭ ਜਾਣਦੇ ਆ, ਇਹੋ ਜਿਹਾ ਕੁਛ ਹੀ ਕਰਦੇ ਆ ਇਹ। ਮੈਨੂੰ ਮਣੀ ਉਹਦੇ ਬਥੇਰਾ ਕਹਿੰਦਾ ਸੀ ਵੀ ਛੱਡ ਖੜਾ ਮਾਸੀ, ਨਾ ਲੜ ਨਾ ਲੜ। ਮੈਂ ਉਹਨੂੰ ਕਿਹਾ ਵੀ ਤੂੰ ਨਹੀਂ ਜਾਣਦਾ ਇਹਨਾਂ ਨੂੰ, ਮੈਂ ਹੀ ਜਾਣਦੀ ਆ। ਇੰਨਾ ਚਿਰ ਹੋ ਗਿਆ ਮੇਰਾ ਵਾਹ ਪਏ ਨੂੰ, ਮੈਨੂੰ ਸਭ ਪਤਾ ਇਹਨਾਂ ਦਾ। ਮੈਂ ਜਾਣਦੀ ਆ ਜਿਹੜੇ ਕੰਮਾਂ ਨੂੰ ਤੁਸੀਂ ਫਿਰਦੇ ਆ, ਮੈਨੂੰ ਸਭ ਪਤਾ ਹੈਗਾ। ਮੈਨੂੰ ਮੇਰੇ ਕੋਲ ਹੀ ਚਤਰ ਚਲਾਕੀਆਂ ਨਹੀਂ ਕਿਸੇ ਦੀਆਂ ਚੱਲਦੀਆਂ।
ਮਾਸੀ, ਜ਼ਿਆਦਾ ਨਾ ਬੋਲ, ਤੂੰ ਵੀ ਕੁਝ ਜ਼ਿਆਦਾ ਵਧਾ ਚੜਾ ਕੇ ਗੱਲ ਕਰਦੀ ਹੈਗੀ।
ਆਹੋ, ਮੈਂ ਤਾਂ ਆਪੇ ਹੀ ਵਧਾ ਚੜਾ ਕੇ ਕਰਦੀ ਐ, ਜਿਹੜੀ ਤੁਹਾਡੇ ਨਾਲ ਮੜੇਖਦੀ ਐ। ਜੇ ਤਾਂ ਮੈਂ ਕਰਦਾ ਚੁੱਪ ਫੇਰ ਤਾਂ ਮਾਸੀ ਹੈਗੀ ਐ ਚੰਗੀ, ਤੇ ਜੇ ਮਾਸੀ ਤੁਹਾਨੂੰ ਖਰੀਆਂ ਖਰੀਆਂ ਸੁਣਾਉਂਦੀ ਐ ਫੇਰ ਹੈਗੀ ਐ ਮਾੜੀ। ਆਪੇ ਹੀ ਮਾੜੀ ਐ ਮੈਂ ਤਾਂ।
ਕੋਈ ਨਹੀਂ ਮਾਸੀ, ਮੇਰੀ ਮਾਂ ਆਊਗੀ, ਉਹੀ ਕਰੂਗੀ ਗੱਲ ਆ ਕੇ।
ਲੈ ਦੱਸ, ਹੁਣ ਤੇਰੀ ਮਾਂ ਨੂੰ ਸਾਡਾ ਦਿਸ ਗਿਆ ਘਰ ਹੈ। ਮੈਂ ਕਹਿਣੀ ਆ, ਮੈਂ ਤਾਂ ਆਪ ਗੱਲ ਕਰਨ ਨੂੰ ਤਿਆਰ ਆ, ਆਵੇ ਤਾਂ ਸਹੀ, ਮੇਰੇ ਨਾਲ ਗੱਲ ਕਰਕੇ ਤਾਂ ਵੇਖੇ। ਆਵੇ, ਮੈਂ ਦੱਸੂ ਫਿਰ ਪਤਾ ਵੀ ਗੱਲਾਂ ਕਿਵੇਂ ਕਰਦੇ ਹੁੰਦੇ ਆ।
ਆਊਗੀ,
ਭੇਜ ਦੇ।
ਆਊਗੀ ਅਗਲੀ ਵਾਰ, ਉਹੀ ਆਊਗੀ ਨਾਲ।
ਹਾਂ, ਮੇਰੀ ਗੱਲ ਸੁਣ ਲੈ ਬਿੱਲਿਆ, ਜੇ ਤਾਂ ਤੂੰ ਚੁੱਪਚਾਤ ਕਰਕੇ ਬਹਿਣਾ ਹੈ, ਤਾਂ ਬਹਿ ਜਾ, ਚਾਹ ਦੀ ਘੁੱਟ ਪੀ ਜਾ, ਤੇ ਨਹੀਂ ਆਪਦਾ ਉਹ ਪਿਆ ਬਾਹਰ ਤੇ ਜਾ।
ਉਸੇ ਨੇ ਭੇਜਿਆ ਸੀ ਮੈਨੂੰ।
ਅਸੀਂ ਨਾ ਰਮਨ ਅੱਜ ਜਾਵੇ ਤੇ ਨਾ ਜਾਵੇ ਕੱਲ ਨੂੰ, ਬਸ ਅਸੀਂ ਤਾਂ ਪੱਤਾ ਹੀ ਕੱਟਣਾ ਤੁਹਾਡੇ ਨਾਲੋਂ। ਉਹ ਪਿਆ ਖੁੱਲਾ ਬਾਹਰ ਸਾਡਾ ਤੇ ਜਾਓ।
ਚੱਲ ਮਾਸੀ, ਤੁਹਾਡੇ ਨਾਲ ਤਾਂ ਗੱਲ ਵਧੂਗੀ ਹੁਣ, ਤੁਸੀਂ ਲੱਗਦਾ ਨਹੀਂ ਵੀ ਛੇਤੀ ਨਿਬੇੜ ਲਓਗੇ।
ਵਧਾ ਕੇ ਵੇਖ ਲਓ ਤੁਸੀਂ ਗੱਲ, ਵਧਾ ਕੇ ਵੇਖ ਲਓ। ਮੇਰੇ ਨਾਲ ਜ਼ਿਆਦੇ ਬੋਲਣ ਦੀ ਲੋੜ ਕੋਈ ਨਹੀਂ। ਆਓ ਬਾਹਰ ਪਿਆ ਤੇ ਜਾਂਦਾ ਰਹਿ ਜਾ।
ਕੋਈ ਨਹੀਂ ਮਾਸੀ, ਜਾ ਵੜਨੇ।
ਹਾਂ, ਜਾ ਜਾ ਵੜਾ।
ਕੀ ਕਹਿੰਦਾ ਸੀ ਮੰਮੀ?
ਤੈਨੂੰ ਤਾਂ ਪਤਾ ਹੀ ਹੈ, ਆ ਜ਼ਮੀਨ ਦੇ ਲਾਲਚ ਨੂੰ ਫਿਰਦੇ ਐ। ਉਹ ਕਦੋਂ ਬਾਤ ਪੁੱਛਦੇ ਐ? ਅੱਗੇ ਤੇਰੀ ਬਾਤ ਪੁੱਛੀ ਐ ਕਦੇ ਵੀ ਜਿਹੜੀ ਹੁਣ ਪੁੱਛਦੇ ਐ? ਹੁਣ ਆਏ ਸੀਗਾ ਵੀ ਮਹੀਨਾ ਲੈ ਜਾਂਗੇ ਤੇ ਉੱਥੇ ਸੈਨ ਸੱਪਾ ਕਰਾ ਲਾਂਗੇ।
ਅੱਛਾ, ਚਲੋ ਵਧੀਆ ਮੰਮੀ, ਤੁਸੀਂ ਮਨਾ ਕਰਤਾ, ਮੇਰੇ ਤੋਂ ਤਾਂ ਕਿਹਾ ਵੀ ਨਹੀਂ ਜਾਣਾ ਸੀ।
ਹਾਂ, ਨਾ ਮੈਂ ਬੈਠੀ ਐ, ਮੈਂ ਬੈਠੀ ਐ ਤੇਰੇ ਸਿਰ ਤੇ, ਮੈਂ ਆਪੇ ਕਹਿਣ ਵਾਲੀ ਬੈਠੀ ਐ। ਅੱਗੋਂ ਧਮਕੀ ਦੇ ਕੇ ਗਿਆ, ਕਹਿੰਦਾ ਮੇਰੀ ਮਾਂ ਆਊਗੀ ਫੇਰ ਗੱਲ ਕਰੂਗੀ। ਮੈਂ ਕਿਹਾ ਮੈਂ ਇਹੋ ਜਿਹੀਆਂ ਨੂੰ ਜਾਣਦੀ ਹੈਗੀ, ਤੇ ਮੈਂ ਕਿਹਾ ਭੇਜ ਉਹਨੂੰ ਤੇ ਮੈਂ ਹੀ ਕਰੂੰ ਗੱਲ, ਮੈਂ ਕਿਹਾ ਉਹਦੇ ਨਾਲ।
ਕੋਈ ਨਹੀਂ, ਆ ਲੈਣ ਦਿਓ ਚਾਚੀ ਨੂੰ।
ਹਾਂ ਹਾਂ, ਕਰਨ ਦੀ ਗੱਲ ਇਹਨਾਂ ਨੂੰ। ਇਹ ਕੁਛ ਨਹੀਂ, ਸਭ ਲਾਲਚਾਂ ਦੇ ਮਾਰੇ ਫਿਰਦੇ ਆ ਇਹ। ਇਹ ਕੋਈ ਨਹੀਂ ਬਾਤ ਪੁੱਛਦਾ। ਆਪ ਤਾਂ ਭੁੱਖ ਨੰਗ ਨਾਲ ਘੁਲਦੇ ਆ, ਤੈਨੂੰ ਕੀ ਖਵਾ ਦੇਣਗੇ? ਆਥਣੇ ਨਿੱਤ ਲੜੋ ਲੜਾਈਆਂ ਹੁੰਦੀਆਂ ਇਹਨਾਂ ਦੇ ਘਰੇ, ਤੇ ਤੈਨੂੰ ਦੱਸੇ ਕੀ ਖਵਾ ਪਿਆ ਦੇਣਗੇ? ਅੱਗੇ ਤਾਂ ਕਦੇ ਬਾਤ ਨਹੀਂ ਪੁੱਛੀ, ਅੱਜ ਆ ਕੇ ਲੈ ਬਹਿ ਗਿਆ। ਅਖੇ ਆ ਜਾ ਰਮਨ, ਤੈਨੂੰ ਲੈ ਚੱਲਾਂ। ਲੈ ਦੱਸ, ਨਾ ਮੈਨੂੰ ਪੁੱਛਿਆ ਨਾ ਦੱਸਿਆ। ਲੈ ਆਏ ਰਮਨ ਭਲਾ ਸਿੱਧੀ ਕਿਵੇਂ ਜਾ ਵੜੂਗੀ?
ਮੰਮੀ, ਮੈਂ ਇੱਥੇ ਰਹੂੰਗੀ ਤੁਹਾਡੇ ਨਾਲ, ਮੈਂ ਕਿਤੇ ਨਹੀਂ ਜਾਂਦੀ।
ਤੇ ਮੈਂ ਜਾਣ ਹੀ ਨੀ ਦਿੰਦੀ ਬਿੱਲਿਆ, ਮੈਂ ਤੈਨੂੰ ਕਿੱਥੇ ਜਾਣ ਦਿੰਦੀ? ਮੈਂ ਜਮਾਂ ਨਹੀਂ ਜਾਣ ਦਿੰਦੀ ਕਿਤੇ। ਤੁਰੇ ਫਿਰਨ ਇਹੋ ਜਿਹੇ ਜਿੰਨੇ ਮਰਜ਼ੀ ਆ ਜਾਣ, ਭਾਵੇਂ ਸੁਦੇ ਮਾਂ ਆ ਜੇ ਉਹਦੀ। ਇੱਥੇ ਬਸ ਕੋਈ ਨਹੀਂ, ਇੱਥੇ ਆਪਾਂ ਜਿਹੋ ਜਿਹਾ ਕੁਛ ਹੈਗਾ ਆਪਣਾ ਵਧੀਆ, ਆਪਣਾ ਮਸਾਂ ਆਪਦੀ ਉਹੀ ਗੱਲ ਨੂੰ ਸੱਸ ਦੀਆਂ ਮਾਵਾਂ ਧੀਆਂ ਵਾਂਗੂ ਰਹਿਣ ਲੱਗੀਆਂ। ਬਸ ਹੁਣ ਆਪਾਂ ਤਾਂ ਕਿਤੇ ਨਾ ਮੈਂ ਜਾਵਾਂ ਤੇ ਨਾ ਤੂੰ ਜਾਣਾ।
ਚਲੋ ਮੰਮੀ, ਕੋਈ ਨਹੀਂ, ਮੈਂ ਕਿਤੇ ਨਹੀਂ ਜਾਂਦੀ, ਇੱਥੇ ਰਹੂੰ ਤੁਹਾਡੇ ਕੋਲ।
ਹਾਂ, ਆਏ ਆ ਕੇ ਆਏ ਆ ਕੇ ਮਹੀਨੇ ਦੋ ਮਹੀਨੇ ਤੋਂ ਲੱਡ ਵਧਾ ਦਿੰਦਾ। ਲੈ ਆਏ ਵੇਖ ਲਾ ਕੇ ਚੱਤ ਕਾਲੇ ਪਵਾ ਦਿੰਦਾ। ਆਖੇ ਆ ਜਾ ਪਾਲਾ ਕੇ ਰਮਨ ਲੀੜੇ ਚੱਲ ਗਏ ਆਪਾਂ। ਦੇਖ, ਚੱਲ ਕੋਈ ਨਹੀਂ, ਤੂੰ ਬੇਫਿਕਰ ਹੋ ਕੇ ਕੰਮ ਕਰ ਲਾ। ਨਾ ਇਹਨਾਂ ਨੂੰ ਕੀ ਪਤਾ ਜਵਾਕਾਂ ਦਾ, ਕੀ ਇਹਨਾਂ ਨੂੰ ਜਾਪੇ ਵਾਲੀਆਂ ਨੂੰ ਸਾਂਭਣ ਦਾ ਪਤਾ। ਕੋਈ ਰੰਨ ਨੀ ਕੰਨ ਨੀ ਇਹਨਾਂ ਦੇ। ਆ ਸਾਰੇ ਦੋਨੇ ਮੁੰਡੇ ਤੇ ਦੋਨੇ ਕੁਆਰੇ ਐ। ਤੇ ਆਪਾਂ ਨੂੰ ਹੁਣ ਆਪਾਂ ਨੂੰ ਤਾਂ ਸਾਰਾ ਪਤਾ, ਆਪਾਂ ਤੇ ਇਹਨਾਂ ਵਿੱਚੋਂ ਨਿਕਲੇ ਵੇ ਐ। ਸੁੱਖ ਨਾਲ ਤਿੰਨ ਤੇਰੇ ਧੀਆਂ ਸੀਗੀਆਂ ਆਪਣੇ, ਆਪਾਂ ਨੂੰ ਪਤਾ ਨਹੀਂ ਜਵਾਕ ਸਾਂਭਣ ਦਾ। ਕੋਈ ਨਹੀਂ, ਆਪੇ ਬਥੇਰਾ ਮੈਂ ਸਾਂਭ ਲਵਾਂਗੀ, ਮੈਂ ਹੈਗੀ ਐ ਜਿੰਨੇ ਚਿਰ ਮੈਂ ਹੈਗੀ ਐ, ਕੋਈ ਫਿਕਰ ਕਰਨ ਦੀ ਲੋੜ ਨਹੀਂ। ਜਾਂ ਤੂੰ ਕਰ ਲੈ ਕੰਮ, ਕੋਈ ਨਹੀਂ, ਨਿਬੇੜ ਲਾ, ਟੈਨਸ਼ਨ ਨਾ ਲਈ ਕੋਈ। ਹਾਂ।
ਸਤਨਾਮ ਸ਼੍ਰੀ ਵਾਹਿਗੁਰੂ। ਹੇ ਵਾਹਿਗੁਰੂ ਸੱਚੇ ਪਾਤਸ਼ਾਹ, ਤੰਦਰੁਸਤੀਆਂ ਰੱਖੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ।